ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਪਿਆਜ਼ ਦੀ ਪਨੀਰੀ ਦੀ ਬਿਜਾਈ ਬਾਰੇ। ਜਿਹੜੀ ਪਿਆਜ਼ ਦੀ ਪਨੀਰੀ ਦੀ ਬਿਜਾਈ ਦਾ ਸਮਾਂ ਹੈਗਾ, ਉਹ ਨਵੰਬਰ ਦੇ ਵਿੱਚ ਆ ਜਿਹੜਾ, ਉਹ ਆਪਾਂ ਉਸ ਸਮੇਂ ਜਿਹੜੀ ਇਹਦੀ ਪਨੀਰੀ ਲਗਾ ਸਕਦੇ ਹੈਗੇ। ਸਭ ਤੋਂ ਪਹਿਲਾਂ ਜਿਹੜੀਆਂ ਕਿਆਰੀਆਂ ਬਣਾ ਲਈਆਂ, ਉਸ ਤੋਂ ਬਾਅਦ ਜਿਹੜੀ ਚੰਗੀ ਤਰ੍ਹਾਂ ਇਹਦੀ ਗਡਾਈ ਕਰਕੇ ਤਿਆਰ ਕਰ ਲੈਣਾ ਗਾ ਚੰਗੀ ਤਰ੍ਹਾਂ ਇਹਨੂੰ ਜ਼ਮੀਨ ਨੂੰ। ਉਸ ਤੋਂ ਬਾਅਦ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜਾ ਉੱਪਰ ਬੀਜ। ਜਿਹੜਾ ਆਪਾਂ ਬੀਜ ਪਾ ਰਹੇ ਹਾਂਗੇ, ਇੱਕ ਪੰਜਾਬ ਨਰੋਆ ਅਤੇ ਦੂਜਾ ਹੈਗਾ ਜੀ ਨਾਸਕ। ਦੋਨੇ ਵਰਾਇਟੀਆਂ ਜਿਹੜੀਆਂ ਆਪਾਂ ਅਲੱਗ-ਅਲੱਗ ਇਹ ਬੀਜ ਰਹੇ ਹਾਂਗੇ। ਜਿਹੜਾ ਪੰਜਾਬ ਨਰੋਆ ਬੀਜ ਹੈਗਾ, ਇਹਦਾ ਜਿਹੜਾ ਨਿਸਾਰਾ ਹੈਗਾ ਉਹ ਨਹੀਂ ਹੁੰਦਾ ਗਾ। ਜਿਹੜੇ ਇਹਨੂੰ ਆਪਾਂ ਲੰਬੇ ਸਮੇਂ ਲਈ ਜਿਹੜੇ ਇਹਨੂੰ ਆਪਾਂ ਘਰ ਦੇ ਵਿੱਚ ਆ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੈਗੇ ਪੰਜਾਬ ਨਰੋਏ ਬੀਜ ਨੂੰ। ਅਤੇ ਦੂਸਰਾ ਹੈਗਾ ਜੀ ਨਾਸਕ, ਇਹ ਵੀ ਬਹੁਤ ਵਧੀਆ ਵਰਾਇਟੀ ਹੈਗੀ। ਉਸ ਤੋਂ ਬਾਅਦ ਆ ਜਿਹੜਾ ਇਹਦਾ ਸਿੱਟਾ ਹੈਗਾ, ਚੰਗੀ ਤਰ੍ਹਾਂ ਸਿੱਟਾ ਜਿਹੜਾ ਆਪਾਂ ਦੇ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਬੀਜ ਆ, ਛਿੱਟਾ ਦੇਣ ਵੇਲੇ ਜਿਹੜੀ ਜਲਦਬਾਜ਼ੀ ਨਹੀਂ ਕਰਨੀ, ਹੌਲੀ ਹੌਲੀ ਜਿਹੜਾ ਇਹਦਾ ਛਿੱਟਾ ਦੇਣਾ ਹੈਗਾ, ਤਾਂ ਜੋ ਜਿਹੜਾ ਬੀਜ ਆਪਣਾ ਸਾਰੇ ਦਾ ਸਾਰਾ ਜਿਹੜਾ ਨਿਕਲ ਸਕੇ। ਜਿਹੜਾ ਬੀਜ ਆ ਇੱਕ ਜਗ੍ਹਾ 'ਤੇ ਜਿਹੜਾ ਜ਼ਿਆਦਾ ਨਹੀਂ ਪਾਉਣਾ ਹੈਗਾ, ਤਾਂ ਜੋ ਜਿਹੜਾ ਆਪਣਾ ਬੀਜ ਹੈਗਾ ਗੰਢਿਆਂ ਦਾ ਸੰਘਣਾ ਹੋ ਸਕੇ। ਇਸ ਤਰ੍ਹਾਂ ਜਿਹੜਾ ਤੁਸੀਂ ਬੀਜ ਸਿੱਟ ਸਕਦੇ ਹੋਗੇ। ਉਸ ਤੋਂ ਬਾਅਦ ਜੀ ਜਿਹੜਾ ਉੱਪਰ ਪਾਉਣਾ ਹੈਗਾ ਇਹਨੂੰ ਢੱਕਣ ਵਾਸਤੇ ਵਰਮੀ ਕੰਪੋਸਟ ਆ। ਜਿਹੜੀ ਵਰਮੀ ਕੰਪੋਸਟ ਆ ਉਹ ਆਪਾਂ ਆਪ ਤਿਆਰ ਕਰ ਦਿਆਂਗੇ। ਇਹ ਜਿਹੜੀ ਵਰਮੀ ਕੰਪੋਸਟ ਹੈ, ਇੱਕ ਤਾਂ ਇਹ ਖਾਦ ਦਾ ਕੰਮ ਕਰਦੀ ਹੈਗੀ, ਦੂਸਰਾ ਜਿਹੜਾ ਇਹਦੇ ਨਾਲ ਜਿਹੜਾ ਬੀਜ ਹੈਗਾ, ਉਹ ਬੀਜ ਆ ਜਿਹੜਾ ਸਾਰੇ ਦਾ ਸਾਰਾ ਇਹਦੇ ਨਾਲ ਚੰਗੀ ਤਰ੍ਹਾਂ ਢੱਕਿਆ ਜਾਂਦਾ ਹੈਗਾ। ਅਤੇ ਤੀਸਰਾ ਆ ਗਿਆ ਜੀ, ਜਿਹਦੇ ਮਿੱਟੀ ਪਾਵਾਂਗੇ ਉੱਪਰ ਇਹਦੇ, ਮਿੱਟੀ ਨਾਲ ਜਿਹੜਾ ਇਹਦੇ ਪਲਾਈ ਆ ਜਿਹੜੀ ਉਹ ਰਹੂਗੀ ਵਰਮੀ ਕੰਪੋਸਟ ਖਾਦ ਦੇ ਇਹਦੇ ਨਾਲ, ਤਾਂ ਜੋ ਜਿਹੜਾ ਬੀਜ ਦਾ ਜਰਮੀਨੇਸ਼ਨ ਹੈਗਾ ਉਹ ਸਾਰੇ ਦਾ ਸਾਰਾ ਆਪਣਾ ਨਿਕਲ ਸਕੇ ਅਤੇ ਜਰਮੀਨੇਸ਼ਨ ਚੰਗੀ ਤਰ੍ਹਾਂ ਬੀਜ ਦਾ ਹੋ ਸਕੇ। ਇਸ ਤਰ੍ਹਾਂ ਜਿਹੜਾ ਵਰਮੀ ਕੰਪੋਸਟ ਖਾਦ ਪਾ ਸਕਦੇ ਹੈਗੇ, ਜਿਹੜੀ ਵਿੱਚ ਹੈ ਇਹਦੇ ਆਪਾਂ ਰਾਖ ਵੀ ਪਾ ਸਕਦੇ ਹਾਂ ਵਰਮੀ ਕੰਪੋਸਟ ਖਾਦ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਖਾਲੀਆਂ ਨੂੰ ਪਾਣੀ ਦੇ ਦੇਣਾ ਗਾ ਖਾਦ ਪਾਉਣ ਤੋਂ ਬਾਅਦ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।